ਕੱਲ੍ਹ ਜਿਹੜੀ ਮੇਲ SGPC ਨੂੰ ਆਈ ਸੀ, ਉਹਦੇ ਸੰਬੰਧ 'ਚ ਉਹਨਾਂ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ। ਉਹ ਮੇਲ ਦੀ ਜਿਹੜੀ ਆ ਸਾਡੇ ਸਾਈਬਰ ਦੇ ਥਰੂ ਜਿਹੜੀ ਆ ਉਹ ਤਸਦੀਕ ਕੀਤੀ ਜਾ ਰਹੀ ਹੈ ਵੀ ਕਿੱਥੋਂ ਆਈ ਆ ਉਹ, ਉਹਨੂੰ ਪ੍ਰੋਪਰ ਅਸੀਂ ਇਨਵੈਸਟੀਗੇਟ ਕਰਾਂਗੇ। ਦੇਖੋ, ਇਹ ਸਾਡੀ ਰੂਟੀਨ ਦੀ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਤੇ ਇਹ ਅਸੀਂ ਪੂਰਾ ਏਰੀਆ ਜਿਹੜਾ ਨਾ ਸਰਚ ਕਰਦੇ ਹੀ ਰਹਿੰਦੇ ਆ ਤੇ ਅੱਜ ਵੀ ਉਹ ਦੁਬਾਰਾ ਫਿਰ ਉਹਦੀ ਸਰਚ ਕਰਾਈ ਆ। ਕੱਲ੍ਹ ਜਿਹੜੀ ਮੇਲ SGPC ਨੂੰ ਆਈ ਸੀ, ਉਹਦੇ ਸੰਬੰਧ 'ਚ ਉਹਨਾਂ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ। ਉਹ ਮੇਲ ਦੀ ਜਿਹੜੀ ਆ ਸਾਡੇ ਸਾਈਬਰ ਦੇ ਥਰੂ ਜਿਹੜੀ ਆ ਉਹ ਤਸਦੀਕ ਕੀਤੀ ਜਾ ਰਹੀ ਹੈ ਵੀ ਕਿੱਥੋਂ ਆਈ ਆ ਉਹ, ਉਹਨੂੰ ਪ੍ਰੋਪਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਬਾਕੀ ਇਹ 'ਚ ਕੋਈ ਡਰਨ ਦੀ ਕੋਈ ਲੋੜ ਨਹੀਂ। ਅਸੀਂ ਪ੍ਰੋਪਰ SGPC ਵੱਲੋਂ ਵੀ ਤੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪ੍ਰੋਪਰ ਏਰੀਆ ਦੀ ਸਰਚ ਕੀਤੀ ਜਾ ਰਹੀ ਹੈ, ਸਿਕਿਉਰਿਟੀ ਕੀਤੀ ਜਾ ਰਹੀ ਹੈ, ਡਰਨ ਦੀ ਕੋਈ ਲੋੜ ਨਹੀਂ।
ਸਰ, ਸ਼੍ਰੋਮਣੀ ਕਮੇਟੀ ਦਾ ਕੋਈ ਤਾਲਮੇਲ ਹੋਇਆ? ਕਿਉਂਕਿ CCTV ਕੈਮਰੇ ਲੱਗੇ ਨੇ, ਜਿੱਦਾਂ ਉਹਨਾਂ ਦੀ ਟਾਸਕ ਫੋਰਸ ਲੱਗੀ ਹੈ, ਕੋਈ ਤਾਲਮੇਲ ਬਣਿਆ ਤੁਹਾਡਾ ਜੀ ਉਹਨਾਂ ਨਾਲ?
ਬਿਲਕੁਲ ਜੀ, ਸਾਡਾ 24 ਘੰਟੇ ਸ਼੍ਰੋਮਣੀ ਕਮੇਟੀ ਨਾਲ ਤਾਲਮੇਲ ਰਹਿੰਦਾ ਹੈ। ਅਸੀਂ ਜਿਹੜੇ ਉਹਨਾਂ ਦੇ CCTV footage ਉਹ ਵੀ ਚੈੱਕ ਕਰਦੇ ਰਹਿੰਦੇ ਹਾਂ ਤੇ ਸਾਡਾ ਪੂਰੀ ਉਹਦੇ ਤੇ ਅੱਖ ਹੈਗੀ ਆ ਹਰ ਚੀਜ਼ ਤੇ। ਤੇ ਅਸੀਂ ਸੰਗਤ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਕਿਸੇ ਕਿਸਮ ਦਾ ਵੀ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਤੁਸੀਂ ਆਮ ਰੂਟੀਨ ਦੇ ਵਿੱਚ ਆ ਕੇ ਆਪਣਾ ਜਿਹੜਾ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ।
ਸਰ, ਚੈਕਿੰਗ ਕਰਾਈ ਹੈ ਜੀ ਤੁਹਾਡੇ ਕੋਲ, ਜਿੱਦਾਂ ਟੀਮਾਂ ਪਹੁੰਚੀਆਂ ਹੋਈਆਂ, ਡੌਗ ਪਹੁੰਚੀਆਂ ਹੋਈਆਂ ਨੇ?
ਦੇਖੋ, ਇਹ ਸਾਡੀ ਰੂਟੀਨ ਦੀ ਚੈਕਿੰਗ ਵੀ ਚੱਲਦੀ ਰਹਿੰਦੀ ਹੈ ਤੇ ਇਹ ਅਸੀਂ ਪੂਰਾ ਏਰੀਆ ਜਿਹੜਾ ਨਾ ਸਰਚ ਕਰਦੇ ਹੀ ਰਹਿੰਦੇ ਹਾਂ ਤੇ ਅੱਜ ਵੀ ਉਹ ਦੁਬਾਰਾ ਫਿਰ ਉਹਦੀ ਸਰਚ ਕਰਾਈ ਜਾ ਰਹੀ ਹੈ।